ਦਿੰਦੇ ਆ। ਇਹ Amritsar ਦੀ ਸਭ ਤੋਂ ਪੁਰਾਣੀ ਤੇ ਇਤਿਹਾਸਕ ਨਹਿਰ ਆ ਔਰ ਇਸੇ ਨਹਿਰ ਤੇ ਹੀ ਜਿਹੜੀ ਆ ਉਹ ਕਿਸੇ ਟਾਈਮ ਗੰਦਗੀ ਦੇ ਅੰਬਾਰ ਲੱਗੇ ਹੁੰਦੇ ਸੀ, ਪਰ Amritsar ਦੇ ਐਮਪੀ ਗੁਰਜੀਤ ਔਜਲਾ ਵੱਲੋਂ ਇਸ ਦੀ ਜਿਹੜੀ ਸਫਾਈ ਕਰਵਾਈ ਗਈ। ਤਾਂ ਹੁਣ ਤੁਸੀਂ ਦੇਖ ਰਹੇ ਹੋ ਕਿ ਪਾਣੀ ਜਿਹੜਾ ਇਸ ਨਹਿਰ ਦੇ ਵਿੱਚ ਆਇਆ ਹੋਇਆ। ਦੂਸਰੇ ਪਾਸੇ ਲੋਕ ਜਿਹੜੇ ਨੇ ਆਪਣੇ ਟੂਣੇ ਟੋਟਕੇ ਜਿਹੜੇ ਆ ਉਹ ਸੁੱਟਣ ਲਈ ਇਸ ਨਹਿਰ ਦੇ ਵਿੱਚ ਆਉਂਦੇ ਨੇ। ਬੜਾ ਸਮਝਾ ਕੇ ਲੋਕਾਂ ਨੂੰ ਦੇਖ ਲਿਆ, ਕਾਫੀ ਸਮਾਜ ਸੇਵੀ ਸੰਸਥਾਵਾਂ ਨੇ ਵੀ ਇੱਥੇ ਕੰਮ ਕੀਤਾ, ਪਰ ਲੋਕਾਂ ਦੇ ਕੰਨ ਤੇ ਫਿਲਹਾਲ ਜੂੰ ਜਿਹੜੀ ਆ ਉਹ ਸਰਕਦੀ ਦਿਖਾਈ ਨਹੀਂ ਦਿੰਦੀ। ਸਿਆਣੇ ਬਿਆਣੇ ਲੋਕ ਨੇ, ਪਰ ਇਸ ਦੇ ਬਾਵਜੂਦ ਵੀ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਸ ਖੂਬਸੂਰਤ ਇਤਿਹਾਸਕ ਨਹਿਰ ਦੇ ਪਾਣੀ ਨੂੰ ਇਹਨਾਂ ਵੱਲੋਂ ਗੰਦਲਾ ਜਿਹੜਾ ਉਹ ਕੀਤਾ ਜਾ ਰਿਹਾ। ਇੱਕ ਸਿਆਣੇ ਬਿਆਣੇ ਬੰਦੇ ਨੇ ਜਿਨ੍ਹਾਂ ਦੇ ਹੱਥ ਦੇ ਵਿੱਚ ਹਲਵੇ ਦੀ ਸਬਜ਼ੀ ਹੈ, ਜੇ ਸ਼ਾਇਦ ਕਿਸੇ ਗਰੀਬ ਨੂੰ ਦਿੱਤਾ ਹੋਵੇ ਤਾਂ ਦੋ ਟਾਈਮ ਦੀ ਰੋਟੀ ਜਿਹੜੀ ਉਹ ਖਾ ਸਕਦਾ, ਦੋ ਟਾਈਮ ਸਬਜ਼ੀ ਜਿਹੜੀ ਆ ਉਹ ਬਣਾ ਕੇ ਖਾ ਸਕਦਾ। ਤੇ ਨਾਲ ਇੱਕ ਕੁੰਭ ਚੁੱਕਿਆ ਹੋਇਆ, ਘੜਾ ਚੁੱਕਿਆ ਹੋਇਆ, ਉਹਦੇ ਵਿੱਚ ਵੀ ਜਿਹੜੀ ਆ ਸਮੱਗਰੀ ਆ ਤੇ ਨਾਲ ਦੂਸਰੇ ਪਾਸੇ ਇੱਕ ਮਠਿਆਈ ਦਾ ਡੱਬਾ ਵੀ ਹੈ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਲੋਕ ਪਤਾ ਨਹੀਂ ਕਿਹੜੇ ਕਸ਼ਟ ਕਲੇਸ਼ ਆ ਜਿਹੜੇ ਅਜਿਹੇ ਟੋਟਕੇ ਕਰਕੇ ਇੱਥੇ ਕੱਟਣ ਆਉਂਦੇ ਨੇ। ਪਤਾ ਨਹੀਂ ਕਿਸ ਤਰ੍ਹਾਂ ਦਾ ਉਪਾਅ ਜਿਹੜਾ ਇਹ ਕੀਤਾ ਜਾ ਰਿਹਾ। ਸਕਰੀਨ ਤੇ ਤੁਹਾਡੀ ਤੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਆਖਰ ਲੋਕ 21ਵੀਂ ਸਦੀ ਦੇ ਵਿੱਚ, 2024 ਚੱਲ ਰਿਹਾ, 21ਵੀਂ ਸਦੀ ਦੇ ਵਿੱਚ ਵੀ ਪੂਰੀ ਤਰ੍ਹਾਂ ਦੇ ਨਾਲ ਵਹਿਮਾਂ ਭਰਮਾਂ ਦੇ ਵਿੱਚ ਜਿਹੜੇ ਫਸੇ ਹੋਏ ਨੇ। Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ SultanWind ਨਹਿਰ ਦੇ ਕੋਲ ਦੀਆਂ ਸਾਂਝੀਆਂ ਕਰਦੇ ਹਾਂ। ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਇਸ ਨਹਿਰ ਦੇ ਕੰਢੇ ਕਿਸੇ ਟਾਈਮ ਗੰਦਗੀ ਦੇ ਢੇਰ ਲੱਗੇ ਹੋਏ ਸੀ, ਪਰ ਪ੍ਰਸ਼ਾਸਨ ਤੇ ਨਗਰ ਨਿਗਮ ਤੇ ਸੈਰ ਸਪਾਟਾ ਵਿਭਾਗ ਦੀ ਸਹਾਇਤਾ ਦੇ ਨਾਲ ਇਸ ਜਗ੍ਹਾ ਨੂੰ ਇੱਕ ਖੂਬਸੂਰਤ ਜਿਹੜੀ ਆ ਲੁੱਕ ਦੇ ਦਿੱਤੀ ਗਈ ਹੈ, ਦਿੱਖ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਤਸਵੀਰਾਂ ਜਿਹੜੀਆਂ ਸਭ ਤੋਂ ਪਹਿਲਾਂ ਨਹਿਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਇਹ Amritsar ਦੀ ਸਭ ਤੋਂ ਪੁਰਾਣੀ ਤੇ ਇਤਿਹਾਸਕ ਨਹਿਰ ਆ ਔਰ ਇਸੇ ਨਹਿਰ ਤੇ ਹੀ ਜਿਹੜੀ ਆ ਕਿਸੇ ਟਾਈਮ ਗੰਦਗੀ ਦੇ ਅੰਬਾਰ ਲੱਗੇ ਹੁੰਦੇ ਸੀ, ਪਰ Amritsar ਦੇ ਐਮਪੀ ਗੁਰਜੀਤ ਔਜਲਾ ਵੱਲੋਂ ਇਸ ਦੀ ਜਿਹੜੀ ਸਫਾਈ ਕਰਵਾਈ ਗਈ। ਤਾਂ ਹੁਣ ਤੁਸੀਂ ਦੇਖ ਰਹੇ ਹੋ ਕਿ ਪਾਣੀ ਜਿਹੜਾ ਇਸ ਨਹਿਰ ਦੇ ਵਿੱਚ ਆਇਆ ਹੋਇਆ। ਔਰ ਜਿਹੜੀ ਤਸਵੀਰ ਹੁਣ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ ਕਿ ਕਿਸ ਤਰ੍ਹਾਂ ਦੇ ਨਾਲ ਇਸ ਜਗ੍ਹਾ ਦੇ ਉੱਪਰ ਕਿਸੇ ਟਾਈਮ ਗੰਦਗੀ ਦੇ ਅੰਬਾਰ ਜਿਹੜੇ ਆ ਉਹ ਲੱਗੇ ਹੁੰਦੇ ਸੀ, ਔਰ ਪਰ ਹੁਣ ਇੱਥੇ ਜਿਹੜੀ ਆ ਖੂਬਸੂਰਤ ਪਾਰਕ ਦਾ ਨਿਰਮਾਣ ਕੀਤਾ ਗਿਆ, ਜਿੱਥੇ ਲੋਕ ਦੂਰੋਂ ਦੂਰੋਂ ਚੱਲ ਕੇ ਆ ਕੇ ਜਿਹੜੇ ਨੇ ਆਪਣਾ ਸਮਾਂ ਬਤੀਤ ਕਰਦੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਦੇ ਨਾਲ ਇਸ ਨਹਿਰ ਦੇ ਨਾਲ ਨਾਲ ਇਸ ਖੂਬਸੂਰਤ ਜਿਹੜੀ ਆ ਪਾਰਕ ਦਾ ਨਿਰਮਾਣ ਕੀਤਾ ਗਿਆ, ਜਿੱਥੇ ਲੋਕ ਦੁਪਹਿਰ ਵੇਲੇ ਆ ਕੇ ਜਿਹੜੇ ਆ ਉਹ ਆਪਣਾ ਦਿਨ ਜਿਹੜਾ ਉਹ ਕੱਟਦੇ ਨੇ। ਤਸਵੀਰ ਤੁਹਾਨੂੰ ਦਿਖਾਉਣਾ ਕਿ ਪੁਰਾਣੇ ਰੁੱਖ ਜਿਹੜੇ ਲੱਗੇ ਹੋਏ ਨੇ, ਪਿੱਪਲ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਤਕਰੀਬਨ 100 ਸਾਲ ਪੁਰਾਣਾ ਇਸ ਜਗ੍ਹਾ ਦੇ ਉੱਤੇ ਪਿੱਪਲ ਹੈ, ਜਿਸ ਦੀਆਂ ਜੜ੍ਹਾਂ ਜਿਹੜੀਆਂ ਉਹ ਲਮਕਦੀਆਂ ਹੋਈਆਂ ਇਸ ਵਕਤ ਦਿਖਾਈ ਦੇ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਇਸ ਪਿੱਪਲ ਦੇ ਉੱਪਰ ਜਿਹੜੇ ਰੁੱਖ ਇੱਥੇ ਕੋਲ ਬਣੇ ਹੋਏ ਨੇ, ਨਾਲ ਪੰਛੀਆਂ ਦਾ ਵੀ ਜਿਹੜਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਗਿਆ। ਛੋਟੇ ਛੋਟੇ ਆਲ੍ਹਣੇ ਜਿਹੜੇ ਉਹਨਾਂ ਦੇ ਬਣਾਏ ਗਏ ਨੇ ਔਰ ਜਦ ਗਰਮੀ ਜ਼ਿਆਦਾ ਹੁੰਦੀ ਹੈ ਤਾਂ ਪੰਛੀ ਇਹਨਾਂ ਆਲ੍ਹਣਿਆਂ ਦੇ ਵਿੱਚ ਆ ਕੇ, ਲੱਕੜ ਦੇ ਜਿਹੜੇ ਤਿਆਰ ਕੀਤੇ ਗਏ ਨੇ, ਇਹ ਕਿਸੇ ਸਮਾਜ ਸੇਵੀ ਸੰਸਥਾ ਵੱਲੋਂ ਇਹ ਲਗਾਏ ਗਏ ਸੀ ਔਰ ਇਸ ਆਲ੍ਹਣਿਆਂ ਦੇ ਵਿੱਚ ਆ ਕੇ ਪੰਛੀ ਦੁਪਹਿਰ, ਤਿੱਖੀ ਦੁਪਹਿਰ ਵੇਲੇ ਜਦ ਆਰਾਮ ਕਰਦੇ ਨੇ ਔਰ ਕਿਤੇ ਨਾ ਕਿਤੇ ਅਸੀਸ ਜਿਹੜੀ ਹੈ ਜ਼ਰੂਰ ਦਿੰਦੇ ਹੋਣਗੇ। ਦੂਸਰੇ ਪਾਸੇ ਤਸਵੀਰ ਤੁਹਾਡੇ ਨਾਲ ਪਿੱਪਲ ਦੀ ਸਾਂਝੀ ਕਰ ਲੈਣਾ, ਜਿਹੜਾ ਕਿ ਤਕਰੀਬਨ 100 ਸਾਲ ਪੁਰਾਣਾ ਇੱਥੇ ਪਿੱਪਲ ਆ ਔਰ ਇਸ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਲਮਕਦੀਆਂ ਹੋਈਆਂ ਤੁਹਾਨੂੰ ਜਿਹੜੀਆਂ ਉਹ ਦਿਖਾਈ ਦੇ ਰਹੀਆਂ ਹੋਣਗੀਆਂ। ਸਕਰੀਨ ਤੇ ਤੁਹਾਡੇ ਦਿਖਾਉਣ ਦੀ ਕੋਸ਼ਿਸ਼ ਵੀ ਕਰਦਾ ਨਾਲ। ਪਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਇੱਕ ਚੰਗੀ ਟਾਈਮ ਪਾਸ ਦੀ ਜਿਹੜੀ ਹੈ ਜਗ੍ਹਾ ਬਣ ਚੁੱਕੀ ਹੈ। ਕੋਈ ਵੇਲਾ ਸੀਗਾ ਜਦ ਇਸ ਨਹਿਰ ਦੇ ਕੰਢੇ ਗੰਦਗੀ ਦੇ ਅੰਬਾਰ ਜਿਹੜੇ ਆ ਉਹ ਲੱਗੇ ਹੁੰਦੇ ਸੀ, ਲੋਕ ਇੱਥੇ ਆਪਣਾ ਟੂਣਾ ਟੋਟਕਾ ਜਿਹੜਾ ਉਹ ਇੱਥੇ ਪੂਰਾ ਕਰਨ ਆਉਂਦੇ ਸੀ। ਪਰ ਹੁਣ ਪ੍ਰਸ਼ਾਸਨ ਦੀ ਮੁਸਤੈਦੀ ਤੇ ਸਮਾਜ ਸੇਵੀ ਸੰਸਥਾਵਾਂ ਦੀ ਮੁਸਤੈਦੀ ਦੇ ਚੱਲਦਿਆਂ ਇੱਥੇ ਇੱਕ ਖੂਬਸੂਰਤ ਜਿਹੜੀ ਹੈ ਉਹ ਪਾਰਕ ਦਾ ਨਿਰਮਾਣ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਪਾਰਕ ਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੇ ਫੁੱਲ ਬੂਟੇ ਜਿਹੜੇ ਆ ਉਹ ਮਿਲ ਜਾਣਗੇ ਔਰ ਲੋਕ ਜਿਹੜੇ ਨੇ ਇੱਥੇ ਆਪਣਾ ਦੁਪਹਿਰ ਕੱਟਣ ਨੂੰ ਆਉਂਦੇ ਨੇ। ਸ਼ਾਮ ਨੂੰ ਤਾਂ ਇੱਥੇ ਲੋਕ ਵੱਡੀ ਗਿਣਤੀ ਵਿੱਚ ਪਹੁੰਚਦੇ ਨੇ, ਪਰ ਦੁਪਹਿਰ ਵੇਲੇ ਵੀ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ। ਸਾਹਮਣੇ ਰੁੱਖ ਤੁਹਾਨੂੰ ਦਿਖਾ ਰਹੇ ਹਾਂ ਇੱਕ, ਜਿਸ ਦੇ ਉੱਪਰ ਪੰਜਾਬੀ ਗੁਰਮੁਖੀ ਦੇ ਅੱਖਰ ਜਿਹੜੇ ਆ ਉਹ ਲਿਖੇ ਹੋਏ ਨੇ। ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ Amritsar ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਜਿਹੜਾ ਇਸ ਪਾਰਕ ਦਾ ਨਿਰਮਾਣ ਕਰਵਾਇਆ ਗਿਆ ਸੀ ਔਰ ਬੈਂਚ ਜਿਹੜੇ ਲੱਗੇ ਹੋਏ ਨੇ ਉਹਨਾਂ ਉੱਪਰ ਵੀ ਲਿਖਿਆ ਹੋਇਆ ਕਿ Amritsar ਸਮਾਰਟ ਸਿਟੀ ਲਿਮਟਿਡ UBDC ਦੇ ਵੱਲੋਂ ਇਹ ਪ੍ਰੋਜੈਕਟ ਜਿਹੜਾ ਉਹ ਤਿਆਰ ਕਰਵਾਇਆ ਗਿਆ ਸੀ। ਕੁੱਲ ਮਿਲਾ ਕੇ ਇਸ ਵਕਤ ਇਹ ਸੈਲਾਨੀਆਂ ਦੀ ਖਿੱਚ ਦਾ ਕੇਂਦਰ ਜਿਹੜਾ ਉਹ ਬਣਿਆ ਹੋਇਆ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਦੇ ਉੱਪਰ ਖੂਬਸੂਰਤ ਪਾਰਕ ਜਿਹੜੀ ਬਣਾਈ ਗਈ ਔਰ ਖੂਬਸੂਰਤ ਬੂਟੇ ਜਿਹੜੇ ਇੱਥੇ ਲਗਾਏ ਗਏ ਨੇ। ਸਭ ਤੋਂ ਪਹਿਲਾਂ ਤੁਸੀਂ ਦੇਖੋ ਗੁੱਲਰ ਦਾ ਬੂਟਾ, ਆਹ ਵਾਲਾ ਗੁੱਲਰ ਦਾ ਬੂਟਾ, ਜਿਵੇਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਗੁੱਲਰ ਦਾ ਬੂਟਾ ਇਸ ਵਕਤ ਜਿਹੜਾ ਉਹ ਇੱਥੇ ਲੱਗਾ ਹੋਇਆ ਤੇ ਨਾਲ ਹੀ ਹੋਰ ਪੁਰਾਣੇ ਪਿੱਪਲ ਬੋਹੜ ਵੀ ਜਿਹੜੇ ਤੁਹਾਨੂੰ ਆਮ ਹੀ ਨਜ਼ਰ ਆਉਣਗੇ। ਦੂਸਰੇ ਪਾਸੇ ਲੋਕ ਜਿਹੜੇ ਨੇ ਆਪਣੇ ਟੂਣੇ ਟੋਟਕੇ ਜਿਹੜੇ ਆ ਉਹ ਸੁੱਟਣ ਲਈ ਇਸ ਨਹਿਰ ਦੇ ਵਿੱਚ ਆਉਂਦੇ ਨੇ। ਬੜਾ ਸਮਝਾ ਕੇ ਲੋਕਾਂ ਨੂੰ ਦੇਖ ਲਿਆ, ਕਾਫੀ ਸਮਾਜ ਸੇਵੀ ਸੰਸਥਾਵਾਂ ਨੇ ਵੀ ਇੱਥੇ ਕੰਮ ਕੀਤਾ, ਪਰ ਲੋਕਾਂ ਦੇ ਕੰਨ ਤੇ ਫਿਲਹਾਲ ਜੂੰ ਜਿਹੜੀ ਆ ਉਹ ਸਰਕਦੀ ਦਿਖਾਈ ਨਹੀਂ ਦਿੰਦੀ ਤੇ ਲੋਕ ਉਸੇ ਤਰ੍ਹਾਂ ਹੀ ਆਪਣੇ ਜਿਹੜੇ ਆ ਜਾਂ ਕਿਸੇ ਜੋਤਸ਼ੀ ਜਾਂ ਪੰਡਤ ਵੱਲੋਂ ਜੋ ਵੀ ਜਿਹੜੇ ਉਪਾਅ ਦੱਸੇ ਜਾਂਦੇ ਆ, ਉਹਨਾਂ ਉਪਾਵਾਂ ਦੇ ਜ਼ਰੀਏ ਜਿਹੜੇ ਆ ਇਸ ਨਹਿਰ ਦੇ ਪਾਣੀ ਨੂੰ ਗੰਦਲਾ ਕਰਦੇ ਹੋਏ ਨਜ਼ਰ ਆਉਂਦੇ ਨੇ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ ਕਿ ਸਮਾਜ ਸੇਵੀ ਸੰਸਥਾਵਾਂ ਵੱਲੋਂ ਜਿਹੜਾ ਉਹ ਇੱਥੇ ਜਿਹੜਾ ਉਹ ਅਜਿਹਾ ਕਰਨ ਤੋਂ ਮਨਾ ਕੀਤਾ ਗਿਆ ਸੀ। Amritsar ਸ਼ਹਿਰ ਦੇ ਐਮਪੀ ਗੁਰਜੀਤ ਔਜਲਾ ਇੱਥੇ ਪਹੁੰਚੇ ਸਨ ਤਾਂ ਉਹਨਾਂ ਵੱਲੋਂ ਵੀ ਜਿਹੜਾ ਉਹ ਮਨਾ ਕੀਤਾ ਗਿਆ ਸੀ, ਪਰ ਲੋਕ ਜਿਹੜੇ ਆ ਇਸ ਦੇ ਬਾਵਜੂਦ ਵੀ ਜਿਹੜੇ ਆ ਉਹ ਟਲਦੇ ਹੋਏ ਨਜ਼ਰ ਨਹੀਂ ਆ ਰਹੇ। ਸਿਆਣੇ ਬਿਆਣੇ ਲੋਕ ਨੇ, ਪਰ ਇਸ ਦੇ ਬਾਵਜੂਦ ਵੀ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਸ ਖੂਬਸੂਰਤ ਇਤਿਹਾਸਕ ਨਹਿਰ ਦੇ ਪਾਣੀ ਨੂੰ ਇਹਨਾਂ ਵੱਲੋਂ ਗੰਦਲਾ ਜਿਹੜਾ ਉਹ ਕੀਤਾ ਜਾ ਰਿਹਾ।
ਆਖਰ ਸਮਝ ਤੋਂ ਬਾਹਰ ਹੈ ਕਿ ਕਿਹੜੇ ਕਸ਼ਟ ਹੈ ਜਿਹੜੇ ਅਜਿਹਾ ਕਰਨ ਦੇ ਨਾਲ ਜਿਹੜੇ ਆ ਉਹ ਕੱਟੇ ਜਾਂਦੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਇੱਕ ਸਿਆਣੇ ਬਿਆਣੇ ਬੰਦੇ ਨੇ ਜਿਨ੍ਹਾਂ ਦੇ ਹੱਥ ਦੇ ਵਿੱਚ ਹਲਵੇ ਦੀ ਸਬਜ਼ੀ ਹੈ। ਜੇ ਸ਼ਾਇਦ ਕਿਸੇ ਗਰੀਬ ਨੂੰ ਦਿੱਤਾ ਹੋਵੇ ਤਾਂ ਦੋ ਟਾਈਮ ਦੀ ਰੋਟੀ ਜਿਹੜੀ ਉਹ ਖਾ ਸਕਦਾ, ਦੋ ਟਾਈਮ ਸਬਜ਼ੀ ਜਿਹੜੀ ਆ ਉਹ ਬਣਾ ਕੇ ਖਾ ਸਕਦਾ। ਤੇ ਨਾਲ ਇੱਕ ਕੁੰਭ ਚੁੱਕਿਆ ਹੋਇਆ, ਘੜਾ ਚੁੱਕਿਆ ਹੋਇਆ, ਉਹਦੇ ਵਿੱਚ ਵੀ ਜਿਹੜੀ ਆ ਸਮੱਗਰੀ ਆ ਤੇ ਨਾਲ ਦੂਸਰੇ ਪਾਸੇ ਇੱਕ ਮਠਿਆਈ ਦਾ ਡੱਬਾ ਵੀ ਹੈ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਲੋਕ ਪਤਾ ਨਹੀਂ ਕਿਹੜੇ ਕਸ਼ਟ ਕਲੇਸ਼ ਆ ਜਿਹੜੇ ਅਜਿਹੇ ਟੋਟਕੇ ਕਰਕੇ ਇੱਥੇ ਕੱਟਣ ਆਉਂਦੇ ਨੇ। ਨਹਿਰ ਦਾ ਪਾਣੀ ਹੈ, ਇਸ ਨੂੰ ਸਾਫ਼ ਸੁਥਰਾ ਰੱਖਣਾ ਸਾਡਾ ਫਰਜ਼ ਬਣਦਾ, ਪਰ ਕਿਤੇ ਨਾ ਕਿਤੇ ਅਸੀਂ ਆਪ ਹੀ ਜਿਹੜੇ ਆ ਉਹ ਇਸ ਚੀਜ਼ ਨੂੰ ਜਿਹੜਾ ਉਹ ਵਹਿਮਾਂ ਭਰਮਾਂ ਨੂੰ ਬੜਾਵਾ ਦੇ ਕੇ ਨਹਿਰ ਦੇ ਪਾਣੀ ਨੂੰ ਗੰਦਲਾ ਕਰ ਰਹੇ ਹਾਂ। ਇਤਿਹਾਸਕ ਨਹਿਰ ਹੈ। ਮੈਂ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦੇਵਾਂ ਕਿ ਕਿਸੇ ਟਾਈਮ ਇਸੇ ਨਹਿਰ ਦੇ ਪਾਣੀ ਦੇ ਜ਼ਰੀਏ ਹੀ ਜਿਹੜੀ ਆ ਉਹ ਬਿਜਲੀ ਤਿਆਰ ਕੀਤੀ ਜਾਂਦੀ ਸੀ ਔਰ ਇਹ ਬਿਜਲੀ ਤਿਆਰ ਹੋ ਕੇ ਜਿਹੜੀ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿਹੜੀ ਆ ਉਹ ਸਪਲਾਈ ਕੀਤੀ ਜਾਂਦੀ ਸੀ। ਪਰ ਹੁਣ ਇਸ ਵਕਤ ਹਾਲਾਤ ਇਹ ਬਣ ਗਏ ਨੇ ਕਿ ਸਮਾਜ ਸੇਵੀ ਸੁਸਾਇਟੀਆਂ ਦੇ ਵਾਰ-ਵਾਰ ਸਮਝਾਉਣ ਦੇ ਬਾਵਜੂਦ ਵੀ ਇਹ ਲੋਕ ਜਿਹੜੇ ਨੇ ਜਿਹੜੇ ਆ ਅਜਿਹਾ ਕਰਨ ਤੋਂ ਗੁਰੇਜ਼ ਜਿਹੜਾ ਉਹ ਨਹੀਂ ਕਰ ਰਹੇ। ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਇੱਥੇ ਕੁਝ ਲੋਕ ਜਿਹੜੇ ਹੁੰਦੇ ਨੇ ਜਿਹੜੇ ਅਜਿਹੇ ਟੂਣੇ ਟੋਟਕੇ ਕਰਦੇ ਨੇ ਤਾਂ ਬਾਅਦ ਵਿੱਚ ਉਹਨਾਂ ਬਦਲੇ ਉਹਨਾਂ ਕੋਲ ਫੀਸ ਜਿਹੜੀ ਆ ਉਹ ਵਸੂਲੀ ਜਾਂਦੀ ਆ। ਹੋਰ ਵੀ ਸਮੱਗਰੀ ਜਿਹੜੀ ਆ ਇਹ ਲੋਕ ਜਿਹੜੇ ਆ ਉਹ ਕਿਸ ਤਰ੍ਹਾਂ ਜਿਹੜੀਆਂ ਸੂਈਆਂ ਜੀਆਂ ਪਤਾ ਨਹੀਂ ਵਿੱਚ ਚੁਭੋ ਰਹੇ ਨੇ, ਸ਼ਾਇਦ ਹਲਵੇ ਦੇ ਵਿੱਚ ਸੂਈਆਂ ਜਿਹੜੀਆਂ ਉਹ ਚੁਭੋ ਕੇ ਜਿਹੜਾ ਉਸ ਨੂੰ ਉਹ ਨਹਿਰ ਦੇ ਵਿੱਚ ਸੁੱਟਿਆ ਜਾ ਰਿਹਾ। ਪਤਾ ਨਹੀਂ ਕਿਸ ਤਰ੍ਹਾਂ ਦਾ ਉਪਾਅ ਜਿਹੜਾ ਇਹ ਕੀਤਾ ਜਾ ਰਿਹਾ। ਸਕਰੀਨ ਤੇ ਤੁਹਾਡੀ ਤੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਆਖਰ ਲੋਕ 21ਵੀਂ ਸਦੀ ਦੇ ਵਿੱਚ, 2024 ਚੱਲ ਰਿਹਾ, 21ਵੀਂ ਸਦੀ ਦੇ ਵਿੱਚ ਵੀ ਪੂਰੀ ਤਰ੍ਹਾਂ ਦੇ ਨਾਲ ਵਹਿਮਾਂ ਭਰਮਾਂ ਦੇ ਵਿੱਚ ਜਿਹੜੇ ਫਸੇ ਹੋਏ ਨੇ ਔਰ ਇਹਨਾਂ ਲੋਕਾਂ ਵੱਲੋਂ ਕਿਸ ਤਰ੍ਹਾਂ ਦੇ ਨਾਲ ਵਹਿਮਾਂ ਭਰਮਾਂ ਦੇ ਵਿੱਚ ਫਸ ਕੇ ਜਿਹੜਾ ਅਜਿਹੀਆਂ ਹਰਕਤਾਂ ਨੂੰ ਜਿਹੜਾ ਉਹ ਅੰਜਾਮ ਦਿੱਤਾ ਜਾ ਰਿਹਾ। ਜੇਕਰ ਗੱਲ ਕਰੀਏ ਤਾਂ ਬੇਹੱਦ ਮੰਦਭਾਗਾ, ਜਿਵੇਂ ਕਿ Amritsar ਦੇ ਐਮਪੀ ਗੁਰਜੀਤ ਔਜਲਾ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਵੀ ਲੋਕਾਂ ਨੂੰ ਜਿਹੜਾ ਸਮਝਾਇਆ ਗਿਆ, ਕੋਸ਼ਿਸ਼ ਕੀਤੀ ਕਿ ਨਿੰਬੂ ਸੁੱਟੇ ਜਾ ਰਹੇ, ਹਲਵਾ ਸੁੱਟਿਆ ਜਾ ਰਿਹਾ ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਨਹਿਰ ਦੇ ਪਾਣੀ ਨੂੰ ਗੰਦਲਾ ਕਰਨ ਦੇ ਵਿੱਚ ਲੋਕਾਂ ਵੱਲੋਂ ਕੋਈ ਕਸਰ ਜਿਹੜੀ ਨਹੀਂ ਛੱਡੀ ਜਾ ਰਹੀ। ਪਰ ਜਦ ਨਹਿਰ ਦਾ ਪਾਣੀ ਸੁੱਕ ਜਾਂਦਾ, ਥੱਲੇ ਗੰਦ ਨਜ਼ਰ ਆਉਂਦਾ, ਤਾਂ ਇਹੀ ਸ਼ਹਿਰ ਦੇ ਲੋਕ ਜਿਹੜੇ ਪੜ੍ਹੇ ਲਿਖੇ ਲੋਕ ਆ ਸਭ ਤੋਂ ਵੱਧ ਰੌਲਾ ਜਿਹੜੇ ਪਾਉਂਦੇ ਹੋਏ ਨਜ਼ਰ ਆਉਂਦੇ ਨੇ ਔਰ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਪ੍ਰਸ਼ਾਸਨ ਜਿਹੜਾ ਨਹਿਰ ਦੀ ਸਫਾਈ ਨਹੀਂ ਕਰ ਰਿਹਾ, ਇੱਥੇ ਫੁੱਲਾਂ ਦੇ ਹਾਰ ਦਿਖਾਈ ਦੇ ਰਹੇ, ਦੇਵੀ ਦੇਵਤਿਆਂ ਦੀਆਂ ਮੂਰਤੀਆਂ ਜਿਹੜੀਆਂ ਉਹਨਾਂ ਦੀ ਬੇਅਦਬੀ ਹੋ ਰਹੀ ਆ। ਪਰ ਆਖਰ ਇਹ ਲੋਕ ਬੇਅਦਬੀਆਂ ਕਰਨ ਲੱਗੇ ਅਜਿਹਾ ਕਿਉਂ ਨਹੀਂ ਸੋਚਦੇ? ਕੀ ਫਾਇਦਾ ਕੀ ਹੈ ਇਹਨਾਂ ਚੀਜ਼ਾਂ ਦਾ, ਕੀ ਫਾਇਦਾ ਕੀ ਹੈ ਇਹਨਾਂ ਟੋਟਕਿਆਂ ਦਾ, ਉਹ ਸਮਝ ਤੋਂ ਬਾਹਰ ਆ। ਤੁਸੀਂ ਦੇਖ ਰਹੇ ਹੋ ਕਿ ਹੁਣ ਪਹਿਲਾਂ ਹਲਵਾ ਕੀਤਾ, ਫਿਰ ਕੱਦੂ ਕੀਤਾ, ਫਿਰ ਨਿੰਬੂ ਸੁੱਟਿਆ, ਤਾਂ ਹੁਣ ਨਾਰੀਅਲ ਪਾਣੀ ਜਿਹੜਾ ਉਹ ਨਾਰੀਅਲ ਜਿਹੜਾ ਉਹ ਸੁੱਟਿਆ ਜਾ ਰਿਹਾ। ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਅਜਿਹੇ ਵਹਿਮਾਂ ਭਰਮਾਂ ਦੇ ਵਿੱਚ ਫਸ ਕੇ ਜਿੱਥੇ ਆਪਣਾ ਪੈਸਾ ਖਰਾਬ ਕਰਦੇ ਨੇ, ਉੱਥੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਆਪਣਾ ਸਮਾਂ ਬਰਬਾਦ ਵੀ ਕਰਦੇ ਨੇ। ਉੱਥੇ ਨਾਲ ਹੀ ਦੂਸਰੇ ਪਾਸੇ ਜਿਹੜੀ ਆ ਉਹ ਅਜਿਹੇ ਲੋਕਾਂ ਵੱਲੋਂ ਆਪਣੀ ਜਿਹੜੀ ਆ ਉਹ ਪੈਸੇ ਦੀ ਬਰਬਾਦੀ ਵੀ ਜਿਹੜੀ ਆ ਲਗਾਤਾਰ ਕੀਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਕਿ ਸਮੱਗਰੀ ਜਿਹੜੀ ਲਗਾਤਾਰ ਸੁੱਟੀ ਜਾ ਰਹੀ ਹੈ ਔਰ ਪੰਜ ਨਾਰੀਅਲ ਜਿਹੜੇ ਨੇ ਉਹ ਸਿਰ ਤੋਂ ਵਾਰ ਕੇ ਸੁੱਟੇ ਗਏ ਨੇ। ਪਤਾ ਨਹੀਂ ਕੀ ਮੁਸੀਬਤ ਹੋਣੀ ਹੈ, ਕੀ ਗੱਲ ਹੋਣੀ ਹੈ, ਇਹ ਤਾਂ ਸਮਝ ਤੋਂ ਬਾਹਰ ਆ। ਪਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਇਹ ਲੋਕ ਜਿਹੜੇ ਨੇ ਕਿਸ ਤਰ੍ਹਾਂ ਦੇ ਨਾਲ ਇਹਨਾਂ ਘਟਨਾਵਾਂ ਨੂੰ, ਇਹਨਾਂ ਹਰਕਤਾਂ ਨੂੰ ਅੰਜਾਮ ਦੇ ਰਹੇ ਨੇ, ਸਮਝ ਤੋਂ ਬਾਹਰ ਆ। ਆਖਰ ਪੜ੍ਹੇ ਲਿਖੇ ਲੋਕ ਨੇ, ਸਮਝ ਨਹੀਂ ਆਉਂਦੀ ਕਿ ਆਖਰ ਪੜ੍ਹੇ ਲਿਖੇ ਲੋਕ ਹੋਣ ਦੇ ਬਾਵਜੂਦ ਵੀ ਅਜਿਹੀਆਂ ਹਰਕਤਾਂ ਜਿਹੜੀਆਂ ਉਹਨਾਂ ਵੱਲੋਂ ਕਿਉਂ ਕੀਤੀਆਂ ਜਾਂਦੀਆਂ ਨੇ, ਕਿਉਂ ਅਜਿਹਾ ਜਿਹੜਾ ਕੀਤਾ ਜਾਂਦਾ। ਕਿਉਂਕਿ ਜੇਕਰ ਗੱਲ ਕਰੀਏ ਤਾਂ ਆਪਾਂ ਕਹਿ ਦਿੰਦੇ ਕਿ ਇਹ ਅਨਪੜ੍ਹ ਲੋਕਾਂ ਦਾ ਕੰਮ ਹੈ, ਅਨਪੜ੍ਹ ਲੋਕ ਹੀ ਜਿਹੜੇ ਨੇ ਉਹ ਪਖੰਡੀ ਸਾਧਾਂ ਦੇ ਕੋਲ ਜਾਂਦੇ ਨੇ, ਪਖੰਡੀ ਬਾਬਿਆਂ ਦੇ ਕੋਲ ਜਾਂਦੇ ਨੇ। ਪਰ ਇੱਥੇ ਪੜ੍ਹੇ ਲਿਖੇ ਲੋਕਾਂ ਨੂੰ ਹੁਣ ਕੀ ਕਹੀਏ, ਕੀ ਜਵਾਬ ਇਹਨਾਂ ਨੂੰ ਦਿੱਤਾ ਜਾਵੇ, ਕੀ ਇਹਨਾਂ ਨੂੰ ਸਮਝਾਇਆ ਜਾਵੇ, ਉਹ ਤਾਂ ਹੁਣ ਸਾਡੀ ਸਮਝ ਤੋਂ ਵੀ ਜਿਹੜਾ ਉਹ ਬਾਹਰ ਆ। ਫਿਲਹਾਲ ਤਸਵੀਰ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ ਕਿ ਕਿਸ ਕਦਰ ਜਿਹੜਾ ਉਹ ਸਮੱਗਰੀ ਜਿਹੜੀ ਆ, ਵੱਖ-ਵੱਖ ਸਮੱਗਰੀ ਜਿਹੜੀ ਆ ਉਹ ਸੁੱਟੀ ਜਾ ਰਹੀ ਹੈ ਔਰ ਪੰਡਤ ਜੀ ਨਾਲ ਮੌਜੂਦ ਨੇ, ਪੰਡਤ ਜੀ ਸਾਰਾ ਕਰਕੇ ਦੇ ਰਹੇ ਨੇ। ਮੇਰੇ ਖਿਆਲ ਨਾਲ ਸ਼ਾਇਦ ਪੰਡਤ ਜੀ ਹੋਣਗੇ ਜਿਹੜੇ ਸਾਰੀ ਵਿਧੀ ਜਿਹੜੀ ਆ ਉਹ ਦੱਸਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਔਰ ਹੁਣ ਮਠਿਆਈ ਦਾ ਡੱਬਾ ਜਿਹੜਾ ਚੰਗਾ ਭਲਾ ਮੇਰੇ ਹਿਸਾਬ ਨਾਲ 300-400 ਰੁਪਏ ਕਿਲੋ ਹੋਣਾ, ਪਤਾ ਨਹੀਂ ਆਖਰ ਕਿਉਂ ਬਰਬਾਦੀ ਕੀਤੀ ਜਾ ਰਹੀ ਹੈ। ਇਸ ਨਹਿਰ ਦੇ ਕੋਲ ਕਈ ਭੁੱਖੇ ਲੋਕ ਜਿਹੜੇ ਬੈਠੇ ਹੁੰਦੇ ਨੇ, ਜੇ ਨਾ ਇਹ ਮਠਿਆਈ ਦਾ ਡੱਬਾ ਉਹਨਾਂ ਨੂੰ ਖਵਾਇਆ ਜਾਵੇ ਤਾਂ ਸ਼ਾਇਦ ਇੱਕ ਤਾਂ ਉਹਨਾਂ ਦੀ ਮਠਿਆਈ ਖਾਣ ਦੀ ਰੀਝ ਵੀ ਪੂਰੀ ਹੋ ਜਾਵੇ ਤੇ ਦੂਸਰਾ ਜਿਹੜਾ ਮਠਿਆਈ ਦਾ ਡੱਬਾ ਦੇ ਕੇ ਜਿਹੜੀ ਆ ਉਹ ਦੁਆਵਾਂ ਵੀ ਲਈਆਂ ਜਾ ਸਕਦੀਆਂ ਨੇ। ਪਰ ਨਹੀਂ, ਨਹਿਰ ਦੇ ਵਿੱਚ ਸੁੱਟਣਾ ਜ਼ਰੂਰੀ ਆ। ਇਹ ਇੱਥੇ ਸੁੱਟਾਂਗੇ ਤਾਂ ਸ਼ਾਇਦ ਜਿਹੜਾ ਉਹ ਮਸਲਾ ਜਲਦ ਜਿਹੜਾ ਉਹ ਹੱਲ ਹੋ ਜਾਵੇ, ਕਿਉਂਕਿ ਇਹ ਜਿਹੜੇ ਸਾਡੇ ਪੰਡਤ ਨੇ, ਜਿਹੜੇ ਸਾਡੇ ਸਿਆਣੇ ਬਾਬੇ ਨੇ ਜਾਂ ਤਾਂਤਰਿਕ ਨੇ, ਜਿਹੜੇ ਲਗਾਤਾਰ ਹੀ ਸਾਨੂੰ ਅਜਿਹੇ ਵਹਿਮਾਂ ਭਰਮਾਂ ਦੇ ਵਿੱਚ ਫਸਾ ਕੇ ਅਜਿਹਾ ਕਰਨ ਲਈ ਮਜਬੂਰ ਕਰਦੇ ਨੇ। ਇੱਕ ਪਾਸੇ ਖੂਬਸੂਰਤ ਪਾਰਕ ਆ ਤੇ ਦੂਸਰੇ ਪਾਸੇ ਨਹਿਰ ਦੇ ਵਿੱਚ ਪਖੰਡਵਾਦ ਜਿਹੜਾ ਉਹ ਚੱਲ ਰਿਹਾ ਪੂਰੇ ਜ਼ੋਰਾਂ ਦੇ ਉੱਤੇ, ਔਰ ਸਮਝ ਤੋਂ ਬਾਹਰ ਹੈ ਕਿ ਆਖਰ ਇਸ ਚੀਜ਼ ਦੀ ਵਰਤੋਂ ਕਰਨ ਦੀ ਇੱਥੇ ਕੀ ਲੋੜ ਹੈ, ਅਜਿਹਾ ਕਰਨ ਦੀ ਇੱਥੇ ਕੀ ਲੋੜ ਹੈ, ਇਹ ਤਾਂ ਹਜੇ ਮੇਰੀ ਸਮਝ ਤੋਂ ਘੱਟੋ ਘੱਟ ਬਾਹਰ ਹੈ। ਫਿਲਹਾਲ ਪਾਠ ਪੂਜਾ ਕੀਤੀ ਜਾ ਰਹੀ ਹੈ, ਫਿਰ ਹੌਲੀ ਹੌਲੀ ਸਮੱਗਰੀ ਜਿਹੜੀ ਅੰਦਰ ਸੁੱਟੀ ਜਾ ਰਹੀ ਹੈ। ਔਰ ਜੇਕਰ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਤਰੀਕਾ ਕਿ ਕਿਵੇਂ ਇਸ ਨੂੰ ਜਿਹੜਾ ਉਹ ਸੁੱਟਣਾ। ਔਰ ਹੁਣ ਨਾਲ ਨਾਲ ਦਹੀਂ ਜਿਹੜਾ ਵਿੱਚ ਮਿਕਸ ਕੀਤਾ ਜਾ ਰਿਹਾ, ਪਤਾ ਨਹੀਂ ਚੌਲ ਨੇ, ਦੂਰੋਂ ਸਾਫ਼ ਤਾਂ ਨਜ਼ਰ ਨਹੀਂ ਆ ਰਿਹਾ, ਪਰ ਸ਼ਾਇਦ ਜਾਂ ਚੌਲ ਹੈ ਜਾਂ ਦੁੱਧ ਦਾ, ਪਤਾ ਨਹੀਂ ਕੀ ਹੈ, ਪਰ ਇਹ ਜਿਹੜਾ ਉਹ ਜ਼ਰੂਰ ਮਿਕਸ ਕਰਕੇ ਹੁਣ ਵਿੱਚ ਸੁੱਟਿਆ ਜਾਵੇਗਾ। ਜ਼ੂਮ ਕਰਕੇ ਤੁਹਾਨੂੰ ਦਿਖਾਉਣੇ ਆ ਤਸਵੀਰਾਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ। ਤੁਸੀਂ ਆਪਣੀ ਸਕਰੀਨ ਤੇ ਦੇਖੋ ਕਿ ਕਿਸ ਕਦਰ ਜਿਹੜਾ ਉਹ ਇੱਕ ਨੌਜਵਾਨ ਲੜਕਾ ਅਜਿਹਾ ਕਰਦਾ ਹੋਇਆ ਦਿਖਾਈ ਦੇ ਰਿਹਾ। ਸ਼ਾਇਦ ਕਿਸੇ ਪੰਡਤ ਨੇ ਜਿਹੜਾ ਉਹ ਦੱਸਿਆ ਹੋਵੇ ਟੂਣਾ ਟੋਟਕਾ ਜਿਹੜਾ ਅਜਿਹਾ ਕਰੋਗੇ ਤਾਂ ਕਸ਼ਟ ਕਲੇਸ਼ ਜਿਹੜੇ ਆ ਉਹ ਹੱਲ ਹੋ ਜਾਣਗੇ। ਅਸੀਂ ਲੋਕ ਜਿਹੜੇ ਆ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਜਿਹੜਾ ਅਜਿਹਾ ਕਰ ਰਹੇ ਹਾਂ ਤਾਂ ਸਮਝ ਤੋਂ ਬਾਹਰ ਹੈ ਕਿ ਆਖਰ ਕਿਉਂ ਜਿਹੜਾ ਇਹ ਸਭ ਕੁਝ ਕੀਤਾ ਜਾ ਰਿਹਾ। ਕਿਉਂਕਿ ਜੇਕਰ ਗੱਲ ਕਰੀਏ ਤਾਂ ਅੱਜ ਕੱਲ੍ਹ ਦੇ ਲੋਕ ਇੰਨੇ ਜ਼ਿਆਦਾ ਦੁਖੀ ਨੇ, ਅੱਜ ਕੱਲ੍ਹ ਦੇ ਸਮਾਜ ਦੇ ਵਿੱਚ ਦੁਖੀਆਂ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਚੁੱਕੀ ਆ ਕਿ ਇਹ ਲੋਕ ਜਿਹੜੇ ਨੇ ਹਾਂ, ਡਾਕਟਰਾਂ ਦੇ ਸਤਾਏ ਹੋਏ, ਕਈ ਬਿਮਾਰੀਆਂ ਲੋਕਾਂ ਨੂੰ ਲੱਗੀਆਂ ਹੋਈਆਂ, ਲੱਖਾਂ ਰੁਪਈਆ ਲਾ ਕੇ ਵੀ ਜਿਹੜਾ ਪ੍ਰੋਪਰ ਇਲਾਜ ਨਹੀਂ ਹੋ ਰਿਹਾ, ਤੇ ਫਿਰ ਲੋਕ ਦੁਖੀ ਹੋ ਕੇ ਜਿਹੜਾ ਹੈ ਸਿਆਣਿਆਂ ਵੱਲ, ਪੰਡਤਾਂ ਵੱਲ, ਤਾਂਤਰਿਕਾਂ ਦਾ ਰੁਖ ਕਰਦੇ ਨੇ। ਉਸ ਤੋਂ ਬਾਅਦ ਫਿਰ ਜਿਹੜਾ ਉਹ ਅਜਿਹਾ ਜਿਹੜੇ ਤਾਂਤਰਿਕ ਜਾਂ ਪੰਡਤ ਹੁੰਦੇ ਨੇ, ਉਹ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਫਸਾ ਕੇ ਅਜਿਹਾ ਕਰਨ ਲਈ ਕਹਿੰਦੇ ਨੇ। ਪਰ ਤੁਸੀਂ ਦੇਖੋ ਕਿ ਕਿਸ ਕਦਰ ਜਿਹੜਾ ਉਹ ਟੂਣੇ ਟੋਟਕੇ ਜਿਹੜੇ ਲੋਕਾਂ ਵੱਲੋਂ ਮਜਬੂਰ ਹੋ ਕੇ ਜਿਹੜੇ ਆ ਉਹ ਕੀਤੇ ਜਾ ਰਹੇ ਆ। ਕੋਈ ਬੀਜ ਜਾਪਦੇ ਨੇ, ਨੀਲ ਜਾਪਦਾ, ਪਤਾ ਨਹੀਂ ਕੀ ਕੁਛ ਜਿਹੜਾ ਗੰਦ ਪਿੱਲਾ ਜਿਹੜਾ ਉਹ ਨਹਿਰ ਦੇ ਵਿੱਚ ਸੁੱਟਿਆ ਜਾ ਰਿਹਾ। ਔਰ ਸਮਝ ਤੋਂ ਬਾਹਰ ਹੈ ਕਿ ਆਖਰ ਇੰਨੀਆਂ ਮਹਿੰਗੀਆਂ ਚੀਜ਼ਾਂ ਨਹਿਰ ਦੇ ਵਿੱਚ ਸੁੱਟ ਕੇ ਕਿਸ ਕਸ਼ਟ ਨੂੰ ਜਿਹੜਾ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੰਨਾ ਪੈਸਾ ਖਰਚ ਕਰਕੇ ਆਖਰ ਕਿਸ ਜਿਹੜਾ ਤਕਲੀਫ ਦਾ ਜਿਹੜਾ ਉਹ ਨਾਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਮਝ ਤੋਂ ਬਾਹਰ ਆ। ਪਰ ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਡੀ ਸਕਰੀਨ ਤੇ ਜ਼ਰੂਰ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਕੁੱਲ ਮਿਲਾ ਕੇ ਹਰ ਇੱਕ ਉਪਾਅ ਜਿਹੜਾ ਉਹ ਇਸ ਵਕਤ ਪੰਡਿਤ ਜੀ ਵੱਲੋਂ ਕੀਤਾ ਜਾ ਰਿਹਾ। ਕੀ ਸਾਬਣ, ਕੀ ਨਿੰਬੂ ਤੇ ਕੀ ਜਿਹੜਾ ਉਹ ਪੇਠਾ ਹੋ ਗਿਆ, ਸਬਜ਼ੀ ਹੋ ਗਈ, ਕੀ ਮਠਿਆਈ ਹੋ ਗਈ, ਕੀ ਦਹੀਂ ਹੋ ਗਿਆ, ਸਭ ਕੁਝ ਜਿਹੜਾ ਉਹ ਨਾਲ ਦੀ ਨਾਲ ਸੁੱਟਿਆ ਜਾ ਰਿਹਾ। ਬਿਲਕੁਲ ਜੀ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਪੰਡਿਤ ਜੀ ਨਾਲ ਕਿ ਆਖਰ ਕਿਉਂ ਜਿਹੜਾ ਅਜਿਹਾ ਕੀਤਾ ਜਾ ਰਿਹਾ, ਇਹਦੇ ਨਾਲ ਕਿਹੜਾ ਕਸ਼ਟ ਆ ਜਿਹੜਾ ਅਜਿਹਾ ਕੱਟਿਆ ਜਾਂਦਾ। ਉਹ ਪੰਡਿਤ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਪੰਡਿਤ ਜੀ ਦੱਸਣਗੇ ਇਹਦੇ ਬਾਰੇ ਕਿ ਆਖਰ ਐਡੇ ਜਿਹੜਾ ਪਾਣੀ ਹੈ ਉਸ ਨੂੰ ਆਖਰ ਕਿਉਂ ਗੰਦਲਾ ਜਿਹੜਾ ਉਹ ਕੀਤਾ ਜਾ ਰਿਹਾ। ਗੱਲਬਾਤ ਕਰਦੇ ਹਾਂ ਪੰਡਿਤ ਜੀ ਦੇ ਨਾਲ। ਹਾਂਜੀ ਪੰਡਿਤ ਜੀ, ਕੀ ਨਾਂ ਜੀ?
हाँ जी, रमेश।
ਪੰਡਿਤ ਜੀ, ਜਿਹੜਾ ਇਹ ਕੀਤਾ ਜਾ ਰਿਹਾ ਟੂਣਾ ਟੋਟਕਾ, ਕਿਸ ਚੀਜ਼ ਲਈ ਕੀਤਾ ਜਾ ਰਿਹਾ? ਕੀ
नहीं, ये तो जन्मदिन है इसका, बच्चे का जन्मदिन है तो मिठाई छोड़ रहा है।
ਪਰ ਜਦ ਕਿ ਇੱਥੇ ਤਰਕਸ਼ੀਲ ਡਿਪਾਰਟਮੈਂਟ ਵੀ ਆਇਆ ਸੀ, ਉਹਨਾਂ ਨੇ ਕਿਹਾ ਸੀ ਕਿ ਅਜਿਹਾ ਕਰਨਾ ਜਿਹੜਾ ਨਹਿਰ ਦੇ ਵਿੱਚ ਅਜਿਹਾ ਗੰਦ ਜਿਹੜਾ ਸੁੱਟਿਆ ਜਾ ਰਿਹਾ।
गंद नहीं छोड़ रहा, मिठाई छोड़ रहा है। ये गरीब को दे आया।
तो मिठाई किसी गरीब को दे दो आप। हाँ, तो इसमें नहर में कौन खाएगा?
ये नहर में ये पक्षी वो है, जानवर वगैरह है उसमें जानवर। हाँ।
नहीं, आपको साबुन कौन खाएगा? नारियल कौन खाएगा?
नहीं, नारियल तो छोड़े जाते हैं ना।
नारियल सर यहाँ आप छोड़ रहे हो ना, आगे जाके वो लोग नारियल निकालेंगे और 10-10 रुपए की गिरी बेचेंगे।
हाँ, वो तो है।
तो क्यों ऐसा करते हैं? साबुन कौन खाएगा?
नहीं, साबुन नहीं, साबुन तो वो वैसे छोड़ दिया उसने।
साबुन छोड़ा, नींबू फेंका, नींबू कौन निचोड़ेगा अंदर?
हाँ, वो तो उपाय नवग्रह होते हैं ना, नवग्रह के उपाय होते हैं, नवग्रह के उपाय, नवग्रह के उपाय होते हैं, वो तो कोई बात नहीं।
नहीं, नींबू को निचोड़ेगा अंदर, स्कंजवी वगैरह पिएगा।
जन्मदिन है बच्चे का जन्मदिन।
कहाँ से आए हो?
ये है यहाँ बटाला रोड।
तो कौन सा मंदिर को?
ये बेर के।
कितना पढ़े हो आप?
मैंने बीए किया।
तो बीए करके सर ये तो आजकल लोग समझा रहे हैं, टीवी चैनल्स पे चलाए, तो ये आप सही मानते हो इसको?
नहीं नहीं, सही नहीं, चलो पर बच्चे का जन्मदिन था, वो मेरा संकल्प कर दो।
मैं एक बात पूछा कि सही मानते हो इसको?
नहीं नहीं, सही तो अब अपने शास्त्र के हिसाब से तो सही है, थोड़ा शास्त्र में जो लिखा हुआ है नवग्रह के आधार से।
लेकिन सर ये जो नहर में बाद में अभी पानी सूख जाएगा, इतना गंद नजर आएगा।
नहीं, वो तो बह जाएगा ना अब सारा।
नहीं बहेगा, यहीं पर रहेगा सर। ये जो साबुन आपने फेंका इसमें कास्टिक होता, जहर होता, वो जो पंछी जो अंदर जानवर होंगे उनका नुकसान होगा, कोई फायदा कैसे होगा?
नहीं, कोई नहीं होता जाएगा, वो ले लेता हूँ उसको।
ਬਿਲਕੁਲ ਜੀ, ਤਸਵੀਰਾਂ ਜਿਹੜੀਆਂ ਤੁਸੀਂ ਦੇਖੀਆਂ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਗੱਲਬਾਤ ਕੀਤੀ ਗਈ, ਤਾਂ ਉਹਨਾਂ ਕਿਹਾ ਕਿ ਜਿਹੜਾ ਉਹ ਕਸ਼ਟ ਕਲੇਸ਼ ਜਿਹੜਾ ਬੱਚੇ ਦਾ ਜਨਮ ਦਿਨ ਆ, ਜਿਸ ਨੂੰ ਲੈ ਕੇ, ਜਨਮ ਦਿਨ ਨੂੰ ਲੈ ਕੇ ਹੀ ਜਿਹੜਾ ਇਹ ਸਾਰੇ ਉਪਾਅ ਜਿਹੜੇ ਆ ਕੀਤੇ ਜਾ ਰਹੇ ਆ। ਔਰ ਫਿਲਹਾਲ ਗੱਲ ਕਰੀਏ ਤਾਂ ਲੋਕਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਵਹਿਮਾਂ ਭਰਮਾਂ ਦੇ ਵਿੱਚ ਫਸਾ ਕੇ, ਇੱਕ ਤਸਵੀਰ ਹੋਰ ਤੁਹਾਨੂੰ ਦਿਖਾ ਦਿੰਦਾ, ਇੱਕ ਤਸਵੀਰ ਹੋਰ ਤੁਹਾਡੇ ਨਾਲ ਸਾਂਝੀ ਕਰਦਾ ਕਿ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਚੂੜੀਆਂ ਵਗੈਰਾ ਜਾਂ ਹੋਰ ਚੀਜ਼ਾਂ ਜਿਹੜੀਆਂ ਸਾੜ ਕੇ ਸੁੱਟੀਆਂ ਗਈਆਂ ਨੇ। ਔਰ ਇੱਥੇ ਪੂਰੀ ਇੱਕ ਹੌਦੀ ਬਣੀ ਹੋਈ ਆ 3 ਫੁੱਟ ਦੀ, ਜਿਹਦੇ ਵਿੱਚ ਅਜਿਹੀ ਸਮੱਗਰੀ ਹੀ ਜਿਹੜੀ ਆ ਉਹ ਸਾੜੀ ਜਾਂਦੀ, ਔਰ ਇਸ ਨਹਿਰ ਦੇ ਖੂਬਸੂਰਤ ਪਾਣੀ ਨੂੰ ਜਿਹੜਾ ਕਿਸ ਕਦਰ ਜਿਹੜਾ ਉਹ ਗੰਦਲਾ ਕੀਤਾ ਜਾ ਰਿਹਾ। ਫਿਲਹਾਲ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਤੁਸੀਂ ਦੇਖੀਆਂ ਕਿ ਅਜੇ ਵੀ ਇਹ ਤਾਂ ਸਮੱਗਰੀ ਸੁੱਟਣ ਦਾ ਦੌਰ ਜਿਹੜਾ ਉਹ ਲਗਾਤਾਰ ਜਾਰੀ ਰਹਿਣਾ, ਪਰ ਅਸੀਂ ਐਡੀ ਲੰਮੀ ਵੀਡੀਓ ਜਿਹੜੀ ਆ ਤੁਹਾਨੂੰ ਨਹੀਂ ਦਿਖਾ ਸਕਦੇ। ਪਰ ਕਿਤੇ ਨਾ ਕਿਤੇ ਲੋਕਾਂ ਨੂੰ ਇਹ ਜ਼ਰੂਰ ਚਾਹੀਦਾ ਕਿ ਲੋਕ ਇਹਨਾਂ ਚੀਜ਼ਾਂ ਤੋਂ ਜਾਗਰੂਕ ਹੋਣ। ਪੜ੍ਹੇ ਲਿਖੇ ਲੋਕ ਨੇ, ਪੜ੍ਹੇ ਲਿਖੇ ਸਮਾਜ ਦੇ ਵਿੱਚ ਰਹਿਣ ਵਾਲੇ ਲੋਕ ਨੇ, ਆਖਰ ਕਿਉਂ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਹੋਏ ਨੇ? ਕੀ ਸਾਬਤ ਇਹ ਲੋਕ ਕਰਨਾ ਚਾਹੁੰਦੇ ਨੇ? ਅਜਿਹੇ ਤਾਂਤਰਿਕ, ਅਜਿਹੇ ਪੰਡਤ, ਅਜਿਹੇ ਪਖੰਡੀ ਸਾਧ ਬਾਬੇ ਜਿਹੜੇ ਲੋਕਾਂ ਨੂੰ ਵਹਿਮਾਂ ਦੇ ਵਿੱਚ ਫਸਾ ਕੇ ਇਹ ਜਿਹੜੀਆਂ ਚੀਜ਼ਾਂ ਬਹੁਤ ਕੀਮਤੀ ਨੇ, ਜਿਹੜੀਆਂ ਕਿ ਅੱਜ ਕੱਲ੍ਹ ਮਹਿੰਗਾਈ ਦੇ ਦੌਰ ਦੇ ਵਿੱਚ ਖਰੀਦਣੀਆਂ ਵੀ ਜਿਹੜੀਆਂ ਬੇਹੱਦ ਮੁਸ਼ਕਲ ਨੇ, ਉਹ ਚੀਜ਼ਾਂ ਨੂੰ ਆਖਰ ਨਹਿਰ ਦੇ ਪਾਣੀ ਵਿੱਚ ਸੁੱਟ ਕੇ ਕਿਹੜੇ ਕਸ਼ਟ ਕਲੇਸ਼ ਮਿਟਾਉਣ ਦੀ ਜਿਹੜੀ ਆ ਉਹ ਗੱਲ ਆਖਦੇ ਨੇ। ਔਰ ਫਿਰ ਇਹਨਾਂ ਦੇ ਅਜਿਹਾ ਕਰਕੇ ਇਹ ਜੇ ਇਹਨਾਂ ਦੇ ਕਸ਼ਟ ਕੱਟੇ ਜਾਂਦੇ ਨੇ ਜਾਂ ਹੋਰ ਜ਼ਿਆਦਾ ਵੱਧ ਜਾਂਦੇ ਨੇ, ਇਹ ਤਾਂ ਇਹਨਾਂ ਲੋਕਾਂ ਦੇ ਨਾਲ ਬਾਅਦ ਦੇ ਵਿੱਚ ਗੱਲਬਾਤ ਕਰਕੇ ਹੀ ਪਤਾ ਲਗਾਇਆ ਜਾ ਸਕਦਾ। ਪਰ ਫਿਲਹਾਲ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ 1000 2000 ਦੀ ਸਮੱਗਰੀ ਦਾ ਜਿਹੜਾ ਸੱਤਿਆਨਾਸ਼ ਉਹ ਨਹਿਰ ਦੇ ਪਾਣੀ ਵਿੱਚ ਸੁੱਟ ਕੇ ਕੀਤਾ ਗਿਆ, ਔਰ ਪਖੰਡਵਾਦ ਜਿਹੜਾ ਇਸ ਵਕਤ ਪੂਰੀ ਤਰ੍ਹਾਂ ਦੇ ਨਾਲ ਲੋਕਾਂ ਤੇ ਹੈਵੀ ਹੋ ਚੁੱਕਿਆ ਹੈ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ Amritsar ਸਾਹਿਬ ਤੋਂ।